ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗਿਆ ਕਹਿੰਦੇ ਵੀ ਆਪਣੇ ਪਿੰਡ ਦੇ ਬਿਲਕੁਲ ਨਾਲੋਂ ਨੀਲੋਵਾਲ ਪਿੰਡ ਤੋਂ ਲੱਗਿਆ ਵੀਡੀਓ ਬਣਾਉਣ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਤਕਰੀਬਨ ਤਕਰੀਬਨ ਅੱਜ ਸਾਰੇ ਸੱਜਣਾਂ ਦੀ ਡਿਮਾਂਡ ਪੂਰੀ ਕਰ ਦਾਂਗੇ। ਤੋਕੜ ਗੱਬਣ ਝੋਟੀ ਵੀ ਦਿਖਾ ਦਾਂਗੇ, ਤਾਜੀ ਸੂਈ ਗਾਂ ਵੀ ਦਿਖਾ ਦਾਂਗੇ ਤੇ ਗੱਬਣਾ ਗਾਵਾਂ ਵੀ ਦਿਖਾ ਦਾਂਗੇ ਤੇ ਵੱਛੀਆਂ ਵੀ ਦਿਖਾ ਦਾਂਗੇ ਐਚ ਐਫ ਵਧੀਆ ਕੁਆਲਿਟੀ ਦੀਆਂ ਫਾਰਮ ਦੀਆਂ। ਤੇ ਇੱਕ ਦਿਖਾ ਦਾਂਗੇ ਆਪਾਂ ਤੁਹਾਨੂੰ ਜਰਸੀ ਵੱਛੀ। ਰਿਕਾਰਡ ਆ ਜਿਹੜਾ, ਰਿਕਾਰਡ ਬਾਈ ਕੋਲੇ ਸਾਰਾ ਇਹਨਾਂ ਦਾ ਪਿਆ ਤੇ ਬਾਕੀ ਜਿਹੜੇ ਫਾਰਮ ਚੋਂ ਇਹ ਲਾਟ ਇਕੱਠਾ ਬਾਈ ਨੇ ਖਰੀਦਿਆ, ਉੱਥੇ ਦੀ ਵੀਡੀਓ ਵੀ ਪਈ ਆ, ਉਹ ਵੀਡੀਓ ਵੀ ਬਾਈ ਕਹਿੰਦਾ ਦਿਖਾ ਦਾਂਗੇ ਤੇ ਕੱਲੀ ਕੱਲੀ ਦੇ ਸੀਮਨ ਦੀ ਡਿਟੇਲ ਵੀ ਦੱਸ ਦਾਂਗੇ। ਉਹ ਜਿਹੜੇ ਭਰਾ ਨਾਲ ਸੌਦਾ ਹੋਊਗਾ, ਕੱਲੀ ਕੱਲੀ ਡਿਟੇਲ ਉਹਨੂੰ ਦੱਸ ਕੇ ਭੇਜਾਂਗੇ। ਤੇ ਬਾਕੀ ਜਿਹੜੇ ਰੇਟ ਨੇ, ਰੇਟ ਵੱਛੀਆਂ ਦਾ ਬਾਈ ਕਹਿੰਦਾ ਆਪਾਂ ਲਾਟ ਦਾ ਕਰ ਦਾਂਗੇ, ਕੱਲੀ ਕੱਲੀ ਦਾ ਰੇਟ ਜਾਂ ਜੋੜੇ ਦਾ ਰੇਟ ਫੋਨ ਤੇ ਪਤਾ ਕਰ ਲਿਓ। ਤੇ ਜਿਹੜੀਆਂ ਗਾਵਾਂ ਆ ਗਈਆਂ, ਇਹਨਾਂ ਦਾ ਰੇਟ ਆਪਾਂ ਬਾਈ ਤੋਂ ਕੱਲੀ ਕੱਲੀ ਦਾ ਵੀ ਕਰਾ ਦਾਂਗੇ ਤੇ ਜੋੜੇ ਵਾਲਾ ਵੀ ਕਰਾ ਦਾਂਗੇ। ਤੇ ਸ਼ੁਰੂਆਤ ਕਰ ਦਿਆਂਗੇ ਉਧਰਲੇ ਬੰਨੇ ਜਰਸੀ ਵੱਛੀ ਤੋਂ, ਇੱਕ ਤਾਜੀ ਸੂਈ ਗਾਂ ਦਿਖਾਵਾਂਗੇ। ਆ ਜਾ ਗੋਲੂ ਫਿਰ, ਹੋਰ ਕਿਵੇਂ ਆ?
ਠੀਕ ਠਾਕ ਵੀਰੇ GuRi.
ਚੜ੍ਹਦੀ ਕਲਾ।
ਹਾਂਜੀ ਕਿਸਾਨ,
ਆ ਸਾਡੇ ਇਲਾਕੇ ਵਾਲਿਆਂ ਨੂੰ ਇੱਕ ਗੱਲ ਮੈਂ ਹੋਰ ਦੱਸ ਦਿੰਦਾ ਵੀ ਸਾਡੇ ਏਰੀਏ ਦੇ ਟ੍ਰੈਂਡ ਘੱਟ ਆ ਵੀਡੀਓ ਦਾ, ਥੋੜਾ ਜਿਹਾ ਹੌਲੀ ਹੌਲੀ ਚੱਲੂਗਾ ਕੰਮ ਹਨਾ, ਹੌਲੀ ਹੌਲੀ ਚੱਲਣਗੇ ਬੰਦੇ ਸਾਡੇ।
ਹਾਂਜੀ ਹਾਂਜੀ।
ਆ ਜਾ ਗੈਰੀ ਐਂ ਦੀ ਲਿਆ ਕੈਮਰਾ ਨੇੜੇ ਜੇ ਓਏ।
ਪਹਿਲਾਂ ਕਿਸਾਨ ਪਸ਼ੂ ਪਾਲਕ ਚੈਨਲ ਦੇਖਣ ਵਾਲੇ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਬਾਕੀ ਪੜਿਆ ਲਿਖਿਆ ਵਪਾਰੀ ਆਖ ਸਕਦੇ ਆ ਗੋਲੂ ਨੂੰ ਆਪਾਂ। ਗੋਲੂ, ਇਹਦੀ ਉਮਰ ਕਿੰਨੀ ਹੈ ਜਰਸੀ ਦੀ?
ਇਹਦੀ ਉਮਰ ਬਾਰਾਂ ਮਹੀਨੇ ਹੈ ਜੀ।
ਬਾਰਾਂ ਕੁ ਮਹੀਨੇ।
ਹਾਂਜੀ, ਬਾਰਾਂ ਕੁ ਮਹੀਨੇ।
ਤੇ ਰਿਕਾਰਡ ਜਿਵੇਂ ਆਪਾਂ ਗੱਲ ਕਰ ਲਈਏ ਸ਼ੁਰੂ 'ਚ ਹੀ ਵੀ ਇਹਨਾਂ ਸਾਰੀਆਂ ਦਾ ਆਪਾਂ ਦੱਸ ਦਾਂਗੇ ਜਿਹੜੇ ਭਰਾ ਨਾਲ ਸੌਦਾ ਹੋਊਗਾ,
ਸਾਰੀਆਂ ਦਾ ਆਪਾਂ ਇਹਨਾਂ ਦਾ ਰਿਕਾਰਡ ਦੱਸ ਦਾਂਗੇ ਜੀ, ਸੀਮਨ ਦੱਸ ਦਾਂਗੇ ਵੀ ਕਿਹੜੇ ਕਿਹੜੇ ਸੀਮਨ ਦੀਆਂ ਨੇਗੀਆਂ ਆਪਾਂ, ਜਦੋਂ ਕਿਸੇ ਭਰਾ ਨਾਲ ਸੌਦਾ ਹੋਊਗਾ ਫਾਰਮ ਚੋਂ ਮਾਵਾਂ ਦੇ ਰਿਕਾਰਡ ਵੀ ਦੇਖ ਕੇ ਦੇ ਦਾਂਗੇ ਜੀ, ਤੇ ਮਤਲਬ ਸਾਰਾ ਆਪਾਂ ਇਹਨਾਂ ਦਾ ਰਿਕਾਰਡ ਦੇ ਦਾਂਗੇ।
ਤੇ ਮਾਵਾਂ ਦੇ ਰਿਕਾਰਡ ਵਗੈਰਾ,
ਬਾਅਦ ਫਾਰਮ ਦੀ ਵੀਡੀਓ ਹੈਗੀ ਆਪਣੇ ਕੋਲ ਜੀ, ਸਾਰਾ ਕੁਝ।
ਫਾਰਮ 'ਚ ਖੜੀਆਂ ਦੀ ਵੀ ਵੀਡੀਓ ਹੈਗੀ ਜਿੱਥੇ ਖੜੀਆਂ ਨੇ।
ਹਾਂ ਜੀ ਹਾਂ, ਸਾਰਾ ਡਾਟਾ ਹੈਗਾ ਜੀ ਆਪਣੇ ਕੋਲ।
ਠੀਕ ਹੈ ਗੱਲ। ਤੇ ਡਾਟਾ ਬਾਈ ਕਹਿੰਦਾ ਤੁਹਾਨੂੰ ਸਾਰਾ ਦੇ ਕੇ ਭੇਜ ਦਾਂਗੇ। ਇਹਦੀ ਉਮਰ ਕਿੰਨੀ ਦੱਸੀ ਆ ਗੋਲੂ?
ਬਾਰਾਂ ਮਹੀਨੇ ਜੀ ਉਮਰ ਇਹਦੀ।
ਬਾਰਾਂ ਕੁ ਮਹੀਨਿਆਂ ਦੀ ਉਮਰ ਆ। ਤੇ ਗਰੀ ਥਣ ਲੇਵਾ ਦਿਖਾਇਆ ਇਹਦਾ ਨੇੜੇ ਲਾ ਕੇ ਓਏ। ਥਣ ਵੱਛੀ ਦੇ ਸਿੰਗਲ ਚਾਰ ਹੀ ਨੇ, ਹੈਗੇ ਗੱਬਣਾ ਵਰਗੇ ਨੇ ਹਨਾ।
ਹਾਂ ਜੀ ਹਾਂ, ਪੂਰਾ ਟੌਪ ਦਾ ਨਹੀਂ ਜੀ, ਬੋਦਾ ਬੁੱਦਾ ਐ ਨਾ।
ਆ ਥੋੜੇ ਘਣੇ ਤਾਂ ਇੱਧਰ ਮਾਰਦੇ, ਥੋੜੇ ਘਣੇ ਸਮੇਂ 'ਚ ਵੱਛੀ ਜੇ ਕੋਈ ਭਰਾ ਮੇਰਾ ਖਿਆਲ ਇੱਕ ਦੋ ਗੱਟੇ ਚਾਰ ਦੂਗਾ ਇਹਨੂੰ, ਗੱਬਣ ਹੋਣ ਦੇ ਕਾਬਲ ਆ।
ਹਾਂ ਜੀ, ਤੇ ਸਾਰੀ ਵੱਛੀਆਂ ਤਕੜੀਆਂ ਨੇ ਜੀ।
ਆ ਤੋਰ ਗੋਲੂ ਇਹਨੂੰ ਖੋਲ ਕੇ ਫਿਰ ਇੱਕ ਨੰਬਰ ਤੋਂ।
ਤੋਰੀ ਜੀ,
ਹਾਂ, ਜਰਸੀ ਤੋਰ ਕੇ ਦਿਖਾ ਦੇਣਾ, ਭੱਜ ਨੱਠ ਜ਼ਰੂਰ ਕਰਨਗੀਆਂ।
ਇਹ ਰੱਸੇ ਦੇ ਪਹਿਲੀ ਵਾਰੇ ਪਏ ਨੇ ਜੀ। ਆਹ ਦੇਖੋ ਸਾਰੇ ਇੱਕੋ ਜਿਹੇ।
ਠੀਕ ਹੈ ਗੱਲ ਆ। ਫਾਰਮ ਜੋ ਬਾਈ ਕਹਿੰਦਾ ਫੜ ਕੇ ਵੀ ਮਸਾਂ ਲਿਆਂਦੀਆਂ, ਭੱਜ ਨੱਠ ਜ਼ਰੂਰ ਕਰਦੀਆਂ। ਇਹ ਆ ਗਈ ਜਰਸੀ ਨਸਲ ਦੇ ਵਿੱਚ, ਕਿਉਂਕਿ ਜਰਸੀ ਦੀ ਡਿਮਾਂਡ ਜੇ ਆਪਾਂ ਗੱਲਬਾਤ ਕਰ ਲਈਏ ਬਹੁਤ ਜ਼ਿਆਦਾ ਅੱਜ ਕੱਲ੍ਹ। ਜਰਸੀ ਦੀਆਂ ਗਾਵਾਂ ਵੀ ਚੰਗੀਆਂ ਘੱਟ ਮਿਲਦੀਆਂ, ਚੰਗੇ ਰਿਕਾਰਡ ਵਾਲੀਆਂ, ਤੇ ਵੱਛੀ ਤਾਂ ਉਹੀ ਗੱਲ ਆ ਵੀ ਰੇਅਰ ਜੀ ਇਹ ਮਿਲਦੀ ਆ ਯਾਰ, ਬਹੁਤ ਘੱਟ ਮਿਲਦੀ ਆ ਚੰਗੇ ਰਿਕਾਰਡ ਵਾਲੀ।
ਆਇਆ ਬਤਾ ਜਾ।
ਤੇ ਬਾਕੀ ਆ ਸਾਰਾ ਮਾਲ ਹੀ ਫਾਰਮ ਦਾ ਗਿਆ। ਇਹ ਲਾਟ ਇੱਕੋ ਬੰਦੇ ਤੋਂ ਲਿਆ ਆਪਾਂ ਨੇ।
ਇੱਕੋ ਬੰਦੇ ਤੋਂ ਲਿਆ ਜੀ, ਇੱਕੋ ਬੰਦੇ ਤੋਂ, ਇੱਕੋ ਫਾਰਮ ਦੀਆਂ ਲੈਤੀਆਂ ਨੇ ਜੀ।
ਠੀਕ ਹੈ ਗੱਲ। ਰੇਟ ਗੋਲੂ ਸ਼ੁਰੂ ਚ ਦੱਸ ਦਈਏ ਇਹਨਾਂ ਦਾ, ਪੰਜੇ ਵੱਛੀਆਂ ਤਾਂ ਪੰਜ ਨੇ ਹਨਾ, ਪੰਜਾਂ ਦਾ ਕੀ ਰੇਟ ਰਹੂ ਇਕੱਠੇ ਪੁੱਠੇ ਦਾ
ਹਾਂ ਜੀ, ਇਹਦਾ ਇਕੱਠੇ ਲਾਟ ਦਾ ਵੱਲੋਂ ਰਹੂਗਾ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਇਆ, ਮਾਨਤਾਨ ਉਹਦੇ ਵਿੱਚੋਂ ਕਰਾਂਗੇ, ਤੇ ਜੇ ਕੋਈ ਭਰਾ ਕੱਲੀ ਕੱਲੀ ਲੈਣਾ ਚਾਹੁੰਦਾ ਹੋਊ ਉਹਦਾ ਫੋਨ ਤੇ ਕਰ ਲਾ।
ਮਾਨਤਾਨ? ਠੀਕ ਹੈ ਗੱਲ। ਤੇ ਕੱਲੀ ਕੱਲੀ ਦਾ ਬਾਈ ਕਹਿੰਦਾ ਫੋਨ ਤੇ ਦੱਸ ਦਾਂਗੇ। ਇਕੱਠੇ ਲਾਟ ਦਾ ਹੈਗਾ ਇੱਕ ਲੱਖ ਤੇ ਪੈਂਤੀ ਹਜ਼ਾਰ।
ਕੱਲੀ ਕੱਲੀ ਹੁਣ ਤੁਸੀਂ ਆਪ ਹੀ ਆਈਡੀਆ ਲਾ ਲਿਓ ਵੀ ਥੋੜੀ ਬਾਹਲੀ ਇੱਧਰ ਉੱਧਰ ਪੈ ਜੂਗੀ ਰੇਟ 'ਚ।
ਹਾਂਜੀ ਹਾਂਜੀ।
ਤੇ ਹੁਣ ਮਾਰਦੇ ਘਰੀ ਆ ਦੋ ਨੰਬਰ ਵਾਲੀ, ਜਿਹੜੀ ਫੇਸ ਕੁਆਲਿਟੀ ਤੇ ਮਾਰ ਕੈਮਰਾ ਥੋੜਾ, ਡਰਦੀਆਂ ਜ਼ਰੂਰ ਨੇ।
ਇੰਪੋਰਟਡ ਸੀਮਨ ਦੇ ਆ ਸਰ ਇਹ।
ਠੀਕ ਹੈ ਗੱਲ।
ਹਾਂਜੀ ਹਾਂ, ਇੰਪੋਰਟਡ ਸੀਮਨ ਦੇ ਆ ਜੀ ਇਹ।
ਇਹ ਕਿਹੜੇ ਨੇ ਸੀਮਨ ਦੀ ਆ ਗਈ? ਠੀਕ ਹੈ ਗੱਲ।
ਹਾਂਜੀ
ਆ ਸੀਮਨ ਤਕਰੀਬਨ ਤਕਰੀਬਨ ਸਾਰੀਆਂ ਦੀ ਟੌਪ ਦੇ ਨੇ, ਕਿਉਂਕਿ ਸਟਰਕਚਰ ਚੰਗਾ ਲੈਗ ਸਕੋਰ ਵਾਲੇ ਪੱਖ ਤੋਂ, ਤੇ ਬਾਕੀ ਯਾਰ ਇਹਨਾਂ ਦੀ ਪ੍ਰਿੰਟਿੰਗ ਵੀ ਦੱਸਦੀ ਆ, ਪ੍ਰਿੰਟਿੰਗ ਵੀ ਤੁਹਾਨੂੰ ਦੱਸ ਦੂਗੀ।
ਹਾਂਜੀ ਹਾਂ। ਹਲ ਤਾਂ ਬੱਚਾ ਜੀ ਇਹ, ਮਤਲਬ ਅੱਠ ਸੱਤ ਮਹੀਨਿਆਂ ਦਾ, ਨੌ ਦਾ।
ਆ ਲੂਈ ਆ, ਆ ਜਿਹਦਾ ਲੂਈ ਲਾਈ ਝਾੜ ਕੇ ਜਦੋਂ ਸਾਫ਼ ਹੋਊਗਾ ਬੱਚਾ ਉਦੋਂ ਵਧੀਆ ਤਿਆਰ ਹੋਊ।
ਹਾਂਜੀ ਹਾਂ,
ਥਣ ਸਿੰਗਲ ਚਾਰ ਹੀ ਨੇ ਸਾਰੀਆਂ ਦੇ, ਫਾਲਤੂ ਤਾਂ ਨਹੀਂ ਕਿਸੇ ਦੇ?
ਸਾਰੀਆਂ ਦੇ ਚਾਰ ਚਾਰ ਥਣ ਨੇ ਜੀ ਸਾਰੀਆਂ ਦੇ। ਨਹੀਂ, ਫਾਲਤੂ ਨਹੀਂ ਹੈਗਾ ਜੀ, ਫਾਲਤੂ ਤਾਂ ਆਪਾਂ ਲੈਂਦੇ ਨਹੀਂ ਹੈਗੇ ਜੀ ਫਿਰ।
ਲੈ ਇੱਥੋਂ ਦਿਖਾ ਦੇ ਯਾਰ ਇੱਕ ਵਾਰੀ ਓਏ। ਹਾਂ, ਫਾਲਤੂ ਕਿਸੇ ਦੇ ਨਹੀਂ ਹੈਗਾ, ਹੈਗੇ ਸਾਰੀਆਂ ਦੇ ਸਿੰਗਲ ਚਾਰ ਨੇ। ਕੋਲੂ ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਉਮਰ ਨੌ ਮਹੀਨੇ ਹੋਈ ਜੀ।
ਸਿਰਫ।
ਹਾਂਜੀ ਹਾਂ।
ਮਾਂ ਦਾ ਰਿਕਾਰਡ ਚੰਗਾ ਇਹਦੀ ਦਾ?
ਹਾਂਜੀ ਹਾਂ, ਮਾਂ ਦਾ ਰਿਕਾਰਡ ਬਹੁਤ ਚੰਗਾ ਜੀ।
ਆ ਮਾਂ ਦਾ ਰਿਕਾਰਡ ਬਾਈ ਕਹਿੰਦਾ ਆ ਗਿਆ ਫੁੱਲ ਚੰਗਾ, ਤੇ ਤੋਰੇ ਫੇਰੇ 'ਚ ਕੋਈ ਦਿੱਕਤ ਨਹੀਂ ਹੈਗੀ, ਓਕੇ ਦੀ ਰਿਪੋਰਟ ਨੇ।
ਹਾਂਜੀ,
ਇੱਕ ਦੋ ਵਿੱਚੋਂ ਤੁਹਾਨੂੰ ਮੈਂ ਵੱਡੀਆਂ ਦਿਖਾ ਦੂੰਗਾ ਤੋਰ ਕੇ।
ਤੋਰ ਕੇ ਦਿਖਾ ਦਾਂਗੇ ਜੀ, ਕੋਈ ਗੱਲ।
ਤੇ ਹੁਣ ਮਾਰਦੇ ਘਰੀ ਇਹਦੇ ਤੇ ਕੈਮਰਾ ਓਏ। ਇਹਦੀ ਉਮਰ ਕਿੰਨੀ ਆ ਕੋਲੂ?
ਇਹਦੀ ਉਮਰ ਹੈਗੀ ਹੈ ਜੀ ਗਿਆਰਾਂ ਮਹੀਨੇ।
ਗਿਆਰਾਂ ਮਹੀਨਿਆਂ ਦੀ।
ਹਾਂਜੀ ਹਾਂ ਜੀ ਹਾਂ, ਸਾਰੇ ਇਹ ਵੀ ਵਧੀਆ ਸੀਮਨ ਦੀਆਂ ਨਹੀਂ ਇਹ।
ਪ੍ਰਿੰਟ ਵਾਈਜ਼ ਇਹ ਵੀ ਲਾਜਵਾਬ ਆ ਗਈ ਹੈ ਨਾ।
ਆਹ ਦੇਖੋ ਇੱਧਰ ਸਾਰਾ
ਹਾਂ, ਪ੍ਰਿੰਟ ਵਾਈਜ਼ ਇਹ ਵੀ ਚੰਗੀ ਆ ਗਈ ਤੇ ਬੋਦਾ ਬੂਦਾ ਵੀ ਚੰਗਾ। ਤੇ ਬਾਕੀ ਨਾ ਇਹਦੀ ਚੜਾਈ ਦਿਖਾ ਦੀ ਉੱਤੋਂ, ਉੱਤੋਂ ਚੜਾਈ ਚੜੂਈ ਦਿਖਾ ਦੀ।
ਹੱਡ ਪੁੱਤ ਇੱਧਰ। ਇਹਦਾ ਰੱਸੀ ਹੁਣੇ ਪਾਏ ਨੇ ਜੀ, ਪਰਸੋਂ ਹੀ ਆਈਆਂ ਨੇ ਆਪਣੇ ਕੋਲ ਹਲੇ।
ਆ ਸਟਰਕਚਰ ਦੀਆਂ ਮਜ਼ਬੂਤ ਬਣਨਗੀਆਂ, ਬਾਕੀ ਚੜਾਈ ਵਾਲੀਆਂ ਬਣਨਗੀਆਂ ਉੱਤੋਂ।
ਹਾਂਜੀ ਹਾਂ,
ਤੇ ਰਿਕਾਰਡ ਇਹਨਾਂ ਸਾਰੀਆਂ ਦੇ ਦੱਸ ਦਾਂਗੇ ਆਪਾਂ ਕੱਲੇ ਕੱਲੀ ਦਾ।
ਫੋਨ ਤੇ ਦੱਸ ਦਾਂਗੇ ਸਾਰੀ ਗੱਲਬਾਤ।
ਇਹ ਆ ਗਈ ਤਿੰਨ ਨੰਬਰ ਵਾਲੀ, ਉਮਰ ਕਿੰਨੀ ਦੱਸੀ ਬਾਈ?
ਇਹਦੀ ਉਮਰ ਬਾਰਾਂ ਮਹੀਨੇ ਜੀ।
ਬਾਰਾਂ ਮਹੀਨੇ। ਇਹ ਗੱਬਣ ਹੋਣ ਦੇ ਕਾਬਲ ਨੇ ਇੱਧਰਲੀਆਂ ਤਿੰਨੇ ਹਨਾ।
ਹਾਂਜੀ ਹਾਂ, ਪੂਰੀਆਂ ਕਾਬਲ ਨੇ ਜੀ। ਹਾਂ, ਜਰਸੀ ਵੀ ਸਰ ਗੱਬਣ ਦੇ ਕਾਬਲ ਹੈ ਜੀ ਪੂਰੀ।
ਹਾਂ, ਗੱਬਲ ਹੋਣ ਗੱਬਣ ਹੋਣ ਦੇ ਜੇ ਗੱਲ ਕਰ ਲਈਏ ਬਿਲਕੁਲ ਕਾਬਲ ਹੀ ਨੇ। ਤੇ ਹੁਣ ਮਾਰਦੇ ਆ ਵੱਛੀ ਤੇ ਕੈਮਰਾ, ਇਹਨੂੰ ਤੋਰ ਖੋਲ ਕੇ।
ਹਾਂਜੀ ਹਾਂਜੀ। ਲਓ ਜੀ,
ਇਹਦੀ ਉਮਰ ਕਿੰਨੀ ਕਾ ਕੋਲ?
ਇਹਦੀ ਉਮਰ ਹੋ ਗਈ ਜੀ ਤੇਰਾਂ ਮਹੀਨਿਆਂ ਦੀ।
ਤੇਰਾਂ ਮਹੀਨਿਆਂ ਦੀ।
ਹਾਂਜੀ ਹਾਂ, ਆਹ ਦੇਖੋ ਇਹਦੇ ਫੇਸ ਤੇ ਮਾਰੋ ਜੀ ਕੈਮਰਾ।
ਕੱਦ ਕੱਦ ਕਾਠ ਚੰਗਾ, ਤੇ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਆਈਆਂ ਖੁੱਲੀਆਂ ਨੇ, ਸ਼ਾਈਨਿੰਗ ਸ਼ੂਨਿੰਗ ਵੀ ਫੁੱਲ ਆ ਬਾਡੀ 'ਚ, ਤੇ ਪੂਰੀ ਚਮਕ ਵਾਲੀ ਬੱਛੀ ਆ ਗਈ।
ਹਾਂਜੀ ਹਾਂ,
ਚਾਰ ਨਾਲ ਨਹੀਂ ਪਲੀਆਂ ਹੋਈਆਂ, ਚੰਗੇ ਪਾਊਡਰ ਪੂਡਰ ਨਾਲ ਤਿਆਰ ਹੋਈਆਂ ਹੋਈਆਂ ਨੇ। ਜਿਵੇਂ ਜਿਵੇਂ ਹੁਣ ਇਹ
ਪੂਰ ਫੇਸ ਦਿਖਾਓ ਜੀ, ਦੇਖੋ ਨਾਲੇ ਲੈਗ ਸਕੋਰ ਦੇਖੋ ਜੀ ਇਹਦਾ ਕਿੰਨਾ ਤਕੜਾ ਹੈ,
ਜਿਵੇਂ ਜਿਵੇਂ ਇਹ ਨਾ ਹੁਣ ਲੂਈ ਝਾੜੀ ਜਾਊਗੀ, ਉਵੇਂ ਉਵੇਂ ਸ਼ਾਈਨਿੰਗ ਇਹਦੇ ਤੇ ਆਈ ਜਾਊਗੀ। ਆ ਬਰਾਊਨ ਜੀ ਲੂਈ ਝਾੜ ਦੂਗੀ ਉੱਤੋਂ। ਥਣ ਇਹਨਾਂ ਦੇ ਸਿੰਗਲ ਚਾਰ ਨੇ, ਤੇ ਸ਼ਕੀਨੀ ਵਾਲੇ ਪੱਖ ਤੋਂ ਵੀ ਫੁੱਲ ਆ ਗਈ, ਤੇ ਥੱਲਿਓਂ ਤਾਂ ਮੰਨ ਲਾ ਵੀ ਗੱਦੀ ਪੱਟੀ ਜਾਂਦੀ ਜਿਵੇਂ ਗੱਬਣ ਹੁੰਦੀ ਆ ਨਾ।
ਤੇ ਥੱਲੋਂ ਵੀ ਬਹੁਤ ਟੌਪ ਦੀ ਹੈ ਜੀ। ਹਾਂ, ਇਹਦਾ ਸੀਮਨ ਦੇ ਪੂਰੇ ਤਿਆਰ ਨਹੀਂ ਹੁਣ।
ਉਰਲੇ ਬੰਨੋਂ ਕਰੀ ਇਹਦੀ ਫੇਸ ਕੁਆਲਿਟੀ ਤੇ ਵੀ ਮਾਰਦੀ ਕੈਮਰਾ ਓਏ। ਕੁਆਲਿਟੀ ਕਬੂਲਟੀ ਫੁੱਲ ਟੌਪ ਆ ਸਾਰੀਆਂ ਬੱਚੀਆਂ ਦੀ, ਕੋਈ ਵੀ ਬੱਚੀ ਤੁਸੀਂ ਕਹਿ ਨਹੀਂ ਸਕਦੇ ਵੀ ਲੋਕਲ ਗਾਂ ਦੀ ਆ ਕਿਸੇ ਦੀ। ਬਾਕੀ ਤੁਹਾਨੂੰ ਦੱਸਦੀਆਂ ਵੀ ਨੇ, ਪ੍ਰਿੰਟਿੰਗ ਵੀ ਦੱਸਦੀ ਆ ਤੇ ਚੀਜ਼ ਆਪੇ ਦੱਸਦੀ ਆ। ਇਹਦੀ ਉਮਰ ਕਿੰਨੀ ਦੱਸੀ ਸੀ ਬਾਈ?
ਇਹਦੇ ਉਮਰ ਤੇਰਾਂ ਮਹੀਨੇ ਜੀ।
ਤੇਰਾਂ ਮਹੀਨੇ। ਇਹ ਆ ਗਈ ਚਾਰ ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ।
ਹਾਂਜੀ ਹਾਂਜੀ
ਆਹ ਤਾਂ ਤਕਰੀਬਨ ਬੈਟ ਦੇ ਬਰਾਬਰ ਹੀ ਵਾਗੀ ਓਏ।
ਹਾਂਜੀ, ਬਹੁਤ ਹਾਈਟ ਹੈ ਜੀ ਇਹਦੀ ਤਾਂ।
ਆ ਇਹਦਾ ਬੈਟ ਦੇ ਗੁਰੀ ਬਰਾਬਰ ਹੀ ਵਾਗੀ ਬੈਟ ਦੇ ਓਏ। ਤੋਰੇ ਨੂੰ ਵੀ ਖੋਲ ਕੇ ਬਾਈ।
ਤੋੜ ਦਿੰਦੇ ਜੀ।
ਇਹਦੀ ਉਮਰ ਕਿੰਨੀ ਕਾ ਜੀ?
ਇਹਦੀ ਉਮਰ ਹੈਗੀ ਹੈ ਜੀ ਪੰਦਰਾਂ ਮਹੀਨੇ।
ਗੱਬਣ ਤਾਂ ਨਹੀਂ ਇਹ?
ਨਹੀਂ, ਗੱਭਣ ਨਹੀਂ ਹੈਗੀ ਜੀ, ਉਹ ਹੀਟ ਚ ਆਈ ਹੋਈ ਹੈ ਜੀ।
ਉਹ ਇਹ ਕਾਵ ਕਾਵਲ ਹੀ ਆ ਬਿਲਕੁਲ ਹਨਾ।
ਹਾਂਜੀ ਹਾਂ,
ਇਹ ਗੱਬਣ ਦੇ ਤਾਂ ਐਂ ਸਮਝ ਲਓ ਵੀ ਚਾਹੇ ਘਰੇ ਜਾਣ ਸਾਰ ਟੀਕਾ ਭਰਾ ਦਿਓ ਜੇ ਬੋਲ ਪਈ। ਵਜਨ ਵੁਜਨ ਵੀ ਚੰਗਾ ਵੱਛੀ ਚ।
ਇਹਦਾ ਖੁੱਲੀਆਂ ਫਿਰਦੀਆਂ ਆਈਆਂ ਨੇ ਜੀ, ਬਹੁਤ ਇੱਲਤ ਕਰਦੀਆਂ ਨੇ।
ਤੇ ਬਾਕੀ ਜਿਵੇਂ ਤੁਹਾਨੂੰ ਦੱਸਿਆ ਵੀ ਉੱਥੋਂ ਵੀ ਬਾਈ ਕਹਿੰਦਾ ਜਦੋਂ ਲਿਆਂਦੀਆਂ ਨੇ ਰੱਸੇ ਇਹਨਾਂ ਦੇ ਅੱਧੀ ਦਿਹਾੜੀ 'ਚ ਪਾਏ ਨੇ, ਅੱਧੀ ਦਿਹਾੜੀ 'ਚ ਫੜੀਆਂ ਨੇ ਉੱਥੋਂ ਫਾਰਮ 'ਚੋਂ ਵੀ, ਕਿਉਂਕਿ ਖੁੱਲੇ ਰਹਿਣ ਵਾਲੇ ਪਸ਼ੂ ਨੇ, ਰੱਸਾ ਇਹਨਾਂ ਦੇ ਕਦੇ ਪਾਇਆ ਨਹੀਂ।
ਉਰੇ ਆਏ ਪੁੱਤ, ਬਹੁਤ ਔਖੇ ਫੜੀਆਂ ਨੇ ਜੀ। ਹਾਂ ਜੀ, ਆ ਜਾ ਪੁੱਤ।
ਹੁਣ ਹੌਲੀ ਹੌਲੀ ਜੇ ਗੱਲਬਾਤ ਕਰ ਲਈਏ ਬਾਈ, ਹੌਲੀ ਹੌਲੀ ਆਦਤ ਬਣੂਗੀ ਇਹਨਾਂ ਨੂੰ ਪੰਜਾਂ ਦਸਾਂ ਦਿਨਾਂ ਦੇ ਵਿੱਚ।
ਕੱਦ ਦਿਖਾ ਦਿਓ ਜੀ ਉਧਰ ਹੋ ਕੇ, ਦੇਖੋ ਮੇਰੇ ਕਿੱਥੇ ਤੱਕ ਆਉਂਦੀ ਹੈਗੀ ਬੱਸੀ।
ਆ ਕੱਦ ਵੀ ਫੁੱਲ ਵੱਡਾ ਤੇ ਸਾਈਡ ਨੂੰ ਹੋ ਜਾ ਬਾਈ, ਲੰਬਾਈ ਵੀ ਦਿਖਾ ਦੀ ਗਰੀ ਇੱਥੋਂ, ਲੰਬੀ ਵੀ ਫੁੱਲ ਆ, ਕੱਦ ਵੀ ਫੁੱਲ ਵੱਡਾ।
ਆ ਜਾ ਪੁੱਤ, ਮੂੰਹ ਕਰ। ਇਹਦੀ ਮਾਂ ਥੱਲੇ ਪੰਤਾਲੀ ਲੀਟਰ ਦਾ ਰਿਕਾਰਡ ਆਈ ਦੁੱਧ ਦਾ।
ਠੀਕ ਹੈ ਗੱਲ।
ਹਾਂਜੀ,
ਤੇ ਦੁੱਧ ਇਹ ਵੀ ਚੰਗਾ ਪਾਊਗੀ ਜਿਹੜੇ ਹਿਸਾਬ ਨਾਲ ਬਾਡੀ weight ਆ, ਲੰਬਾਈ ਆ, ਪ੍ਰਿੰਟ ਆ। ਬਾਕੀ ਤੁਹਾਨੂੰ ਕੁਆਲਿਟੀ ਦੱਸੀ ਜਾਂਦੀ ਆ ਚੀਜ਼ਾਂ ਦੀ।
ਕੰਨ ਦੇਖੋ ਜੀ ਕਹੇ ਆ।
ਆ ਇਹ ਆ ਗਈ ਪੰਜ ਨੰਬਰ ਤੇ, ਇਹਨਾਂ ਦਾ ਹੈਗਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੇਟ ਕੱਲੀ ਕੱਲੀ ਦਾ, ਜੋੜੇ ਦਾ ਬਾਈ ਨਾਲ ਫੋਨ ਤੇ ਕਰ ਲਿਓ। ਤੇ ਹੁਣ ਮਾਰਦੇ ਘਰੀ ਆ ਬੈਠ ਤੇ ਕੈਮਰਾ, ਹੁਣ ਥੋੜਾ ਡਰਦੀ ਜ਼ਰੂਰ ਆ ਨਾ, ਆਹ ਚੀਜ਼ ਦਾ ਵਹਿਮ ਨਾ ਮੰਨਿਓ, ਕਿਉਂਕਿ ਇੱਥੋਂ ਇਹਦੇ ਗੋਹਾ ਲਾਇਆ ਹੋਣਾ ਬਾਈ ਨੇ ਪੱਕਾ ਫਾਰਮਾਂ 'ਚ, ਕਿਉਂਕਿ ਜਾਂ ਆ ਫਾਰਮਾਂ 'ਚ ਤਾਂ ਸਮਝ ਲਓ ਵੀ ਵਿੱਚ ਰਚ ਜਾਂਦਾ, ਕਦੀ ਨਵਾਉਂਦੇ ਨੇ।
ਹਾਂਜੀ ਹਾਂ, ਇਹ ਇੱਥੇ ਹਾਂਜੀ ਗੋਹਾ ਲਾਇਆ ਜੀ, ਤਾਂ ਖੁੱਲੀਆਂ ਛੱਡਣ ਕਰਕੇ ਬਸ ਵਿੱਚ ਹੀ ਬੈਠੀ ਜਾਂਦੇ ਨੇ। ਆ ਦੇਖ ਡਰਦੀਆਂ ਬਹੁਤ ਨੇ ਜੀ ਹਲੇ ਤਾਂ ਇਹ।
ਹਾਂ ਬੋਝ ਕੇ ਤੋਰਦੇ ਬਾਈ। ਇਹਦਾ ਸੂਆ ਕਿਹੜਾ ਕੋਲੂ?
ਇਹ ਦੂਜਾ ਸੂਆ ਸੂ ਜੀ।
ਦੂਜਾ ਸੂਆ ਸੂੰਦੀ ਆ ਤੇ ਪ੍ਰਿੰਟ ਵਾਈਜ਼ ਆ ਗਈ ਲਾਜਵਾਬ, ਕੱਦ ਵੀ ਫੁੱਲ ਵੱਡਾ ਆ ਗਿਆ।
ਹਾਂਜੀ ਹਾਂਜੀ ਹਾਂ,
ਤੇ ਕਿੰਨਾ ਕੁ ਟਾਈਮ ਬਾਕੀ ਆ ਬਾਈ ਦਾ?
ਇਹਦੇ ਦੋ ਮਹੀਨੇ ਬਾਕੀ ਨੇ ਜੀ।
ਦੋ ਮਹੀਨੇ। ਇਹਦਾ ਕੀ ਰਿਕਾਰਡ ਰਿਹਾ ਬਾਈ ਦੁੱਧ ਦਾ ਪਹਿਲਾਂ ਦਾ?
ਹਾਂਜੀ ਹਾਂ, ਇਹਦਾ ਬਾਈ ਲੀਟਰ ਦਾ ਰਿਕਾਰਡ ਰਹੀ ਪਹਿਲਾਂ।
ਕੇਰਾਂ ਹੋਰ ਕਮਾ ਦੇ ਇੱਥੋਂ ਇਹਨੂੰ,
ਆਇਆ ਪਤਾ ਆ।
ਇੱਥੋਂ ਦਿਖਾ ਦੀ ਗੈਰੀ ਓਏ। ਜਾਨ ਵੀ ਫੁੱਲ ਆ, ਚੜਾਈ ਵੀ ਫੁੱਲ ਆ ਤੇ ਲੈਗ ਸਕੋਰ ਵਾਲੇ ਪੱਖ ਤੋਂ ਜੇ ਗੱਲ ਕਰ ਲਈਏ ਸ਼ਕੀਨ ਬੱਚੀ ਫੁੱਲ ਆ। ਥੋੜਾ ਜਿਵੇਂ ਤੁਹਾਨੂੰ ਦੱਸਿਆ ਵੀ ਇਹਨਾਂ ਦੇ ਰੱਸਾ ਪੈ ਗਿਆ ਹਨਾ, ਉਹਦੇ ਕਰਕੇ ਥੋੜਾ ਡਰਦੀਆਂ ਜ਼ਰੂਰ ਨੇ ਆ, ਕਿਉਂਕਿ ਆਜ਼ਾਦੀ 'ਚ ਰਹੀਆਂ ਹੋਈਆਂ ਨੇ, ਉਹਦੇ ਕਰਕੇ ਥੋੜਾ ਬਾਹਲਾ ਕਰ ਜਾਂਦਾ ਪਸ਼ੂ।
ਹਾਂ ਜੀ, ਉਹਦੇ ਕਰਕੇ ਭੱਜਦੇ ਨੇ, ਅਕਲ ਕਰਨੀ ਕਰਦੇ ਨੇ ਜੀ ਬਹੁਤ ਜ਼ਿਆਦਾ। ਇਹ
ਆਰਡਰ ਰੱਖੂਗੀ ਬਿਲਕੁਲ ਨਾਲ ਲੱਗਮਾ, ਫਿਕਸ ਜਿਹਾ ਆਰਡਰ ਰੱਖੂਗੀ। ਇੱਕ ਹੁੰਦਾ ਲਮਕਮਾ ਜਾਂ ਲਮਕਮਾ ਜਾਂ ਇਹਨਾਂ 'ਚ ਕਾਮਯਾਬ ਨਹੀਂ ਹੁੰਦਾ।
ਥਣ ਵੀ ਸਾਰੇ ਇਹਦਾ ਮਸ਼ੀਨੀ ਚਵਾਈ ਵਾਲਾ ਥਣ ਨਹੀਂ ਜਮਾਨ ਟੌਪ ਦੀਆਂ ਨੇ।
ਆ ਥਾਣ ਆ ਗਏ ਇਹਨਾਂ ਦੇ ਮੁੱਠੀ ਵਾਲੇ, ਚਾਹੇ ਹੱਥ ਨਾਲ ਚੋਲਿਓ ਚਾਹੇ ਚੋਲਿਓ ਮਸ਼ੀਨ ਨਾਲ। ਤੇ ਇੱਥੋਂ ਗੈਰੀ ਇਹਦੀ ਚੜਾਈ ਦਿਖਾ ਦੀ ਉੱਤੋਂ, ਚੜਾਈ ਵੀ ਫੁੱਲ ਰੱਖਦੀ ਆ, ਕੱਦ ਵੀ ਫੁੱਲ ਵੱਡਾ। ਉਹ ਆਪਣੀ ਗਾਰੰਟੀ ਆ ਦੋਵੇਂ ਬੈੜਾਂ ਦਾ ਵੀ ਕੱਦ ਨਹੀਂ ਤੁਹਾਨੂੰ ਐ ਲੱਗੂਗਾ ਵੀ ਵੀਡੀਓ 'ਚ ਬਾਈ ਨੇ ਵੱਡੀਆਂ ਵਿਖਾਤੀਆਂ, ਨੇੜੇ ਆਵਾਂਗੇ ਆਪਾਂ ਵੀ ਛੋਟੀਆਂ ਲੱਗਣਗੀਆਂ।
ਹਾਂਜੀ ਹਾਂ,
ਇਹਦਾ ਰੇਟ ਡੱਬੀ ਦਾ
ਇਹਦਾ ਰੇਟ ਤਾਂ ਬਾਹਠ ਹਜ਼ਾਰ ਰੁਪਇਆ ਕਰਦੇ ਜੀ ਆਪਾਂ, ਸੱਠ ਹਜ਼ਾਰ ਰੁਪਏ ਦੇ ਦਾਂਗੇ।
ਠੀਕ ਹੈ ਸੱਠ ਦੀ ਦੇ ਦਾਂਗੇ।
ਹਾਂਜੀ, ਮਾਨ ਤਾਨ ਕਰ ਦਾਂਗੇ।
ਤੇ ਹੁਣ ਗਰੀ ਆਏ ਤੇ ਮਾਰੋ ਖੜੀ ਤੇ ਕੈਮਰਾ, ਆਹ ਸਮੁੰਦਰੀ ਜਹਾਜ਼ ਹੀ ਲੱਗਦਾ ਨਾ, ਆਹ ਸਮੁੰਦਰੀ ਜਹਾਜ਼ ਹੀ ਲੱਗਦਾ, ਵੱਡੀ ਬੁੱਢੀ ਵਾਲੀ ਆ ਗਈ।
ਏਦਾਂ ਸਮਾਈ ਵੀ ਕੁਛ ਨਹੀਂ ਰਹੀ ਜੀ, ਦੋ ਮਹੀਨਿਆਂ ਤੋਂ ਟਾਈਮ ਘੱਟ ਹੈ ਇਹਦਾ।
ਠੀਕ ਹੈ ਗੱਲ। ਦਿਖਾਈ ਇਹਦਾ ਕੱਦ ਇੱਥੋਂ, ਫੁੱਲ ਵੱਡਾ ਕੱਦ ਆ, ਫੁੱਲ ਲੰਬੀ ਆ। ਇੱਕ ਗੱਲ ਹੋਰ ਦੱਸ ਦੇਣਾ, ਜਿਹੜਾ ਇਹਦੀ ਸੇਵਾ ਚੰਗੀ ਕਰੂਗਾ ਇਹ ਇੱਥੇ ਹੀ ਖੜੀ ਰਹੂਗੀ ਦੂਜੇ ਸੂਏ ਦੀ, ਬੁੜੀ ਨਹੀਂ ਹੁੰਦੀ ਇਹ ਗਾਂ, ਕਿਉਂਕਿ ਕਈਆਂ ਗਾਵਾਂ ਦੀ ਬੋਡੀ ਇਦਾਂ ਦੀ ਹੁੰਦੀ ਆ ਸਟਰਕਚਰ।
ਹਾਂਜੀ ਹਾਂ,
ਇਹਦਾ ਕਿੰਨੇ ਕਿੰਨੇ ਪੈਂਡਿੰਗ ਨੇ ਕੋਲ?
ਇਹ ਦੋ ਮਹੀਨਿਆਂ ਤੋਂ ਘੱਟ ਨੇ ਜੀ,
ਧੁੱਪ ਜੀ ਜਤੋਰੀ ਐ ਨੂੰ ਸ਼ਾਈਨਿੰਗ ਏਜ ਵੀ ਫੁੱਲ ਆ ਨਾ,
ਬਸ ਇਹ ਫਾਰਮ ਦੀਆਂ ਨੇ ਸਾਰੀਆਂ, ਦੇਖੋ ਤੁਸੀਂ।
ਆ ਸ਼ਾਈਨਿੰਗ ਸੱਜਣੋ ਏਜ ਵੀ ਫੁੱਲ ਆ ਗਈ, ਕੱਦ ਵੀ ਫੁੱਲ ਵੱਡਾ। ਕੱਦ ਦੇ ਹਿਸਾਬ ਨਾਲ ਨਾ ਜਿਹੜਾ ਇਹਦਾ ਲੈਗ ਸਕੋਰ ਆ ਉਹ ਬੜਾ ਜ਼ਿਆਦਾ ਮਜ਼ਬੂਤ ਆ। ਨਹੀਂ ਕੱਦ ਵਾਲੀਆਂ ਗਾਵਾਂ ਦਾ ਕੋਈ ਤੋਰਾ ਹੀ ਨਹੀਂ ਹੁੰਦਾ ਬਾਹਲਾ, ਤੋਰਾ ਬੇਕਾਰ ਜਿਹਾ ਹੀ ਹੁੰਦਾ ਜ਼ਿਆਦਾ ਉੱਚੀਆਂ ਗਾਵਾਂ ਦਾ। ਕਿਹੜਾ ਹੋਰ ਘੁਮਾ ਦੇ ਬਈ ਐ ਨੂੰ।
ਲਓ ਜੀ, ਆਇਆ
ਦੁੱਧ ਵੀ ਚੰਗਾ ਪਾਊਗੀ, ਮੌਸਮ ਵੀ ਸਾਰੇ ਚੱਲੂਗੀ। ਤੇ ਪੌਣੇ ਦੋ ਮਹੀਨੇ ਬਾਈ ਕਹਿੰਦਾ ਇਹਦੇ ਬਾਕੀ ਨੇ ਪਹਿਲਣ ਦਾ ਆ ਪੱਚੀ ਲੀਟਰ ਦਾ ਰਿਕਾਰਡ ਆ।
ਪੱਚੀ ਲੀਟਰ ਦਾ ਰਿਕਾਰਡ ਆਈ ਇਹਦਾ ਦੁੱਧ। ਹਾਂਜੀ
ਜਿਵੇਂ ਕਿਸੇ ਭਰਾ ਨੇ ਆਪਾਂ ਗੱਲਬਾਤ ਕਰ ਲਈਏ ਨਾ, ਫਾਰਮ ਦਾ ਆਗਾਜ਼ ਕਰਨਾ, ਫਾਰਮ ਸ਼ੁਰੂ ਕਰਦੇ ਆ ਆਪਣੇ ਨਵੇਂ ਬਰਾਦਰ ਵੀ, ਉਹਨਾਂ ਵਾਸਤੇ ਚੰਗਾ ਮੌਕਾ ਯਾਰ, ਕਿਉਂਕਿ ਬੱਚੀਆਂ ਵੀ ਚੰਗੀ ਕੁਆਲਿਟੀ ਦੀਆਂ ਨੇ ਤੇ ਗਾਵਾਂ ਦਾ ਵੀ ਥੋੜਾ ਸਮਾਂ ਬਾਕੀ ਆ। ਆਪਾਂ ਉੱਥੇ ਲਿਜਾ ਕੇ ਆਪਦੇ ਹੱਥੀਂ ਕਹਿ ਲੈਣਾ ਜਿਵੇਂ ਵੀ ਆਪਾਂ ਆਪ ਟ੍ਰਾਂਜੈਕਸ਼ਨ ਪਾ ਕੇ ਹਨਾ ਪਸ਼ੂ ਤਿਆਰ ਕਰਨਾ।
ਹਾਂਜੀ,
ਉਹ ਭਰਾ ਬਾਈ ਤੋਂ ਖਰੀਦ ਸਕਦਾ। ਇਹਦਾ ਕੀ ਮੁੱਲ ਰਹੂਗਾ ਬਾਈ?
ਇੱਕੋ ਮੁੱਲ ਆ ਜੀ ਇਹਦਾ ਵੀ, ਬਾਹਠ ਹਜ਼ਾਰ ਰੁਪਏ ਮੁੱਲ ਆ ਜੀ।
ਇਹਦਾ ਵੀ ਬਾਹਠ ਆ, ਇਹ ਵੀ ਸੱਠ ਦੀ ਹੋ ਜੂ।
ਹਾਂਜੀ, ਸੱਠ ਦੀ ਹੋ ਜੂਗੀ ਜੀ।
ਹਾਂ, ਜੋੜਾ ਇੱਕ ਲੱਖ ਤੇ ਵੀਹ ਹਜ਼ਾਰ ਦਾ ਹੋ ਗਿਆ।
ਹਾਂਜੀ, ਜੇ ਜੋੜਾ ਲੈਂਦਾ ਜੀ ਕੋਈ, ਹਾਂ, ਪੰਜ ਹਜ਼ਾਰ ਦਾ ਮਾਨਤਾਨ ਕਰ ਦਾਂਗੇ, ਕਰ ਦਾਂਗੇ ਜੀ ਪੰਜ ਹਜ਼ਾਰ।
ਜੋੜੇ 'ਚ ਹੋ ਜੂ ਮਾਨਤਾਨ ਜੇ ਇਕੱਠਾ ਲੈਣਾ ਕਿਸੇ? ਪੰਜ ਹਜ਼ਾਰ ਹੋਰ ਛੱਡ ਦਾਂਗੇ। ਪੰਜ ਬਾਈ ਕਹਿੰਦਾ ਜੋੜੇ 'ਚ ਹੋਰ ਛੱਡ ਦਾਂਗੇ। ਲੈ ਜੋੜਾ ਇੱਕ ਪੰਦਰਾਂ 'ਚ ਹੀ ਰਹਿ ਗਿਆ। ਐ ਮੰਨ ਲਓ ਵੀ ਤੁਹਾਨੂੰ ਬੱਚੀਆਂ ਦੇ ਮੁੱਲ 'ਚ ਹੀ ਰਹਿ ਗਿਆ। ਚੰਗੀਆਂ ਵੱਛੀਆਂ ਬੰਦਾ ਚਾਲੀ ਪੰਜਾਹ ਦੀ ਦਿੰਦਾ।
ਹਾਂਜੀ ਹਾਂ ਹਾਂਜੀ
ਤੇ ਹੁਣ ਗੈਰੀ ਘੁਮਾ ਲਾ ਕੈਮਰਾ ਇੱਧਰਲੇ ਬੰਨੇ। ਹੁਣ ਇੱਕ ਆਪਾਂ ਤਾਜੀ ਦਿਖਾਵਾਂਗੇ, ਇੱਕ ਗੱਬਣ ਝੋਟੀ ਦਿਖਾਵਾਂਗੇ। ਪਹਿਲਾਂ ਤਾਜੀ ਬੱਚੀ ਦਿਖਾ ਦਈਏ।
ਹਾਂਜੀ ਹਾਂ, ਤਾਜੀ ਬੱਚੀ ਦਿਖਾ ਦਿਓ।
ਤੋਰ ਬਾਈ ਖੋਲ ਕੇ। ਕੱਦ ਇਹਦਾ ਵੀ ਫੁੱਲ ਵੱਡਾ, ਕੱਦ ਨਹੀਂ ਛੋਟਾ ਹੈਗਾ ਇਹਦਾ, ਚੜਾਈ ਵੀ ਫੁੱਲ ਆ।
ਇਹਨੂੰ ਤੀਜਾ ਦਿਨ ਆ ਜੀ ਅੱਜ ਸੂਈ ਨੂੰ, ਤੇ ਆਹ ਦੇਖੋ ਇਹਦੇ ਥ ਹਾਂਜੀ ਹਾਂ,
ਠੀਕ ਆ ਗੱਲ। ਨਾਲ ਆ ਗਿਆ ਇਹਦੇ ਬੱਚਾ ਨਾ ਬਾਈ, ਆ ਨਾਲ ਆ ਗਿਆ ਮੇਲ ਕਾਫ। ਸੂਆ
ਚੌਦਾਂ ਲੀਟਰ ਤੋਂ ਪਲੱਸ ਬੋਲਾ ਹੀ ਹੁਣ ਇਹਦੇ ਥੱਲੇ, ਦੂਜਾ ਸੂਆ ਜੀ।
ਸੂਆ ਦੂਜਾ ਬਾਈ, ਸੂਆ ਦੂਜਾ ਤੇ ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ, ਫਿਕਸ ਆਰਡਰ ਕਹਿ ਸਕਦੇ ਆ ਆਪਾਂ ਇਹਨੂੰ, ਜਿਹੜਾ ਗਾਵਾਂ 'ਚ ਕਾਮਯਾਬ ਹੁੰਦਾ। ਐ ਨੂੰ ਲੰਬੀ ਜੀ ਤੋਰ ਦੇ, ਧੁੱਪ ਧੁੱਪ ਜੀ ਬਾਈ ਐ ਨੂੰ।
ਆਇਆ ਪੁੱਤਰ,
ਚਮਕ ਵੀ ਚੰਗੀ ਆ ਤੇ ਆਰਡਰ ਵੀ ਨਾੜਾਂ ਵਾਲਾ ਰੱਖਦੀ ਆ ਬਿਲਕੁਲ ਨਾਲ ਲੱਗਮਾ। ਜਿਹੜਾ ਥਣ ਦਾ ਸਾਈਜ਼ ਆ ਉਹ ਰੱਖਦੀ ਆ ਮੁੱਠੀ ਵਾਲਾ ਬਾਈ, ਕਿਉਂਕਿ ਇਸ ਆਰਡਰ 'ਚ ਆਪਾਂ ਜੇ ਗੱਲ ਕਰ ਲਈਏ ਮਸਟੈਟਸ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਆ।
ਚੁਬਾਈ ਬਹੁਤ ਟੌਪ ਦੀ ਹੈ ਜੀ ਇਹਦੀ।
ਕਿਹੜਾ ਹੋਰ ਘੁਮਾ ਦੇ ਗੁਰੂ, ਉਧਰਲੇ ਬੰਨੇ ਲੈ ਜਾ, ਕਿਹੜਾ ਲੈ ਜਾ ਲੈ ਜਾ।
ਆਇਆ ਪੁੱਤ ਆਇਆ ਫਿਰ।
ਦੁੱਧ ਚੌਦਾਂ ਕਿਲੋ ਹੈਗਾ, ਡੰਗ ਦੋ ਡੰਗ ਚ ਪਾ ਦਾਂਗੇ।
ਹਾਜ਼ਰ ਆ ਜੀ, ਹਾਜ਼ਰ ਹੋ ਜਾਂ ਮੈਂ ਜਿੰਨੇ ਮਰਜ਼ੀ ਟਾਈਮ ਜੀ।
ਇੱਕ ਗੱਲ ਹੋਰ ਦੱਸ ਦੇਣਾ, ਚੜਾਈ ਫੁੱਲ ਆ ਬੈੜ ਦੀ ਉੱਤੋਂ। ਇੱਕ ਤਾਂ ਹੁੰਦੀਆਂ ਭੀੜੀਆਂ ਜਿਹੀਆਂ ਬੈੜਾਂ ਵੀ ਕੱਦ ਆਗਾ ਪਤਲੀਆਂ, ਪਤਲੀ ਨਹੀਂ ਹੈਗੀ, ਵਜੂਦ ਵਾਲੀ ਬੈੜ ਆ, ਉੱਤੋਂ ਚੜਾਈ ਵੀ ਫੁੱਲ ਆ। ਤੀਜੇ ਚੌਥੇ ਕੁ ਦਿਨ ਬਾਈ ਕਹਿੰਦਾ ਚੌਦਾਂ ਲੀਟਰ ਤਿਆਰ ਆ। ਪੀਕ ਲੈਵਲ ਤੇ ਕੋਲੋਂ ਕਿੰਨਾ ਕੁ ਪਾ ਸਕਦੀ ਆ?
ਦੇਖੋ ਜੀ, ਮਾਲਕਾਂ ਨੇ ਤਾਂ ਮੈਨੂੰ ਵੀਹ ਕਿਲੋ ਕਹਿ ਕੇ ਦਿੱਤੀ ਹੈਗੀ।
ਠੀਕ ਆ ਗੱਲ।
ਹਾਂ, ਹੁਣ ਜਿੰਨਾ ਹਾਜ਼ਰ ਮੇਰੇ ਕੋਲੇ ਇੰਨਾ ਹਾਜ਼ਰ ਹੈ ਮੇਰੇ ਕੋਲੇ।
ਤੇ ਹਾਲ ਹਾਲ ਫਿਲਹਾਲ ਚੌਦਾਂ ਚੌਦਾਂ ਕਿਲੋ, ਚੌਦਾਂ ਕਿਲੋ ਹਾਜ਼ਰ ਐ।
ਹਾਂਜੀ, ਤੀਜਾ ਦਿਨ ਹੈ ਸੂਈ ਨੂੰ।
ਐ ਨਹੀਂ ਲਈ।
ਆਹ ਦੇਖੋ ਬੱਚਾ ਤੁਸੀਂ ਹਲੇ ਜਮੀ
ਆਰਡਰ ਦਿਖਾ ਤੇਰੇ ਨੂੰ ਗਹਿਰੀ, ਅਗਲੇ ਬੰਨੇ ਆਰਡਰ ਤੇ ਮਾਰਦੇ ਕੈਮਰਾ। ਆਰਡਰ ਜੋਸ਼ ਵਾਲਾ ਆ ਗਿਆ। ਸੁਭਾਅ ਦੀ ਠੰਡੀ ਆ ਬਾਈ ਬਿਨਾ।
ਜਮੀ ਨਿਆਣਾ ਪਾਉਣ ਦੀ ਲੋੜ ਵੀ ਨਹੀਂ ਜੀ, ਪਾ ਲਓ ਤਾਂ ਵੀ ਕੋਈ ਵਹਿਮ ਨਹੀਂ ਗਾ, ਨਹੀਂ ਪਾਉਣਾ ਤਾਂ ਵੀ ਕੋਈ ਵਹਿਮ ਨਹੀਂ।
ਠੀਕ ਆ ਗੱਲ ਆ। ਸੁਭਾਅ ਦੀ ਆ ਗਈ ਠੰਡੀ ਸੀ ਨਾ, ਲੱਤ ਛੱਡ ਵਾਲਾ ਸਿਸਟਮ ਨਹੀਂ ਹੈਗਾ।
ਹਾਂਜੀ ਹਾਂਜੀ,
ਤੇ ਬਾਕੀ ਆਰਡਰ ਰੱਖਦੀ ਆ ਨਾਲ ਲੱਗਮਾ ਜਾਂ। ਤੇ ਬਾਕੀ ਉੱਤੋਂ ਇਹਦੀ ਚੜਾਈ ਦਿਖਾ ਦੀ ਗਹਿਰੀ, ਆਹ ਚੀਜ਼ਾਂ ਦੀ ਚੜਾਈ ਆ ਗਈ ਫੁੱਲ ਉੱਤੋਂ, ਪੇਟ ਵਾਲੀ ਗਾਂ ਆ ਗਈ ਫੁੱਲ ਚੜਾਈ 'ਚ, ਵਜਨ ਵੀ ਫੁੱਲ ਆ, ਕੱਦ ਵੀ ਫੁੱਲ ਆ, ਥਣ ਦਾ ਸਾਈਜ਼ ਵੀ ਸੋਹਣਾ ਲੱਗਿਆ। ਚਵਾਈ ਦੀ ਫੋਕੀ ਆ ਬਾਈ, ਸ਼ਰਲਾ ਛਿੱਟਾ ਤਾਂ ਨਹੀਂ?
ਜਮੀ ਜੀ, ਜਮਾ ਨਹੀਂ ਹੈਗਾ ਜੀ ਕੁਛ ਔਖਾ।
ਚੌਦਾਂ ਲੀਟਰ ਡੰਗ ਦੋ ਡੰਗ ਚਵਾ ਦਿਆਂਗੇ।
ਹਾਂ ਜੀ ਹਾਂ ਹਾਂ ਜੀ, ਚਵਾ ਦਾਂਗੇ।
ਕਿੰਨੇ ਪੈਸੇ ਲਵਾਏ ਗੁਰੂ ਦੇ?
ਮੁੱਲ ਤਾਂ ਇਹਦਾ ਪਝੱਤਰ ਹਜ਼ਾਰ ਰੁਪਇਆ ਕਰਦੇ ਆ ਜੀ, ਬਹੱਤਰ ਹਜ਼ਾਰ ਰੁਪਏ ਦੇ ਦਾਂਗੇ।
ਫਿਕਸ ਜੀ ਕਿੰਨੇ ਕੁ ਦੀ ਹੋ ਜੂ? ਬਹੱਤਰ ਦੀ ਬਾਈ ਕਹਿੰਦਾ ਫਿਕਸ ਜੀ ਦੇ ਦਾਂਗੇ, ਵੀ ਉਹ ਚੋਂ ਤਾਂ ਛੋਟ ਛੂਟ ਜੀ ਹੋਊ ਨਾ।
ਹਾਂਜੀ, ਛੋਟ ਛੂਟ ਕਰ ਦਾਂਗੇ ਜੀ। ਹਾਂ, ਨਾਰਾਜ਼ ਨਹੀਂ ਕਰਕੇ ਮੋੜਦੇ ਕਿਸੇ ਨੂੰ, ਮਾਨਤਾਨ ਕਰ ਦਾਂਗੇ।
ਹਾਂ, ਉਹ ਚੋਂ ਕੱਲਾ ਛੋਟ ਛ ਆ ਛੋਟ ਛੱਪੇ ਵਾਲਾ ਸਿਸਟਮ ਆ ਨਹੀਂ। ਤੁਹਾਨੂੰ ਪਤੀ ਆ ਮਾਰਕੀਟ 'ਚ ਐਡੇ ਐਡੀਆਂ ਬੈੜਾਂ ਦਾ ਲੋਕ ਕਿੰਨੇ ਕੁ ਰੁਪਈਏ ਮੰਗੀ ਜਾਂਦੇ ਨੇ। ਆਪਾਂ ਵੀ ਡੇਲੀ ਘੁੰਮਦੇ ਆ ਤੇ ਹਰੇਕ ਭਰਾ ਦੇਖਦਾ ਵੀ ਡੇਲੀ ਆ ਵੀਡੀਓ।
ਹਾਂਜੀ,
ਤੇ ਹੁਣ ਆ ਜਾ ਇੱਧਰਲੇ ਬੰਨੇ ਗੈਰੀ, ਆ ਝੋਟੀ ਤੇ ਮਾਰਦੇ ਕੈਮਰਾ।
ਫੇਸ ਕੁਆਲਿਟੀ ਦੇਖੋ ਜੀ ਇਹਦੀ ਕਿੰਨੀ ਹੈ।
ਇਹਦਾ ਸੂਆ ਬਾਈ
ਇਹ ਦੂਜੇ ਸੂਏ ਗੱਭਣ ਹੈ, ਦੂਜੇ ਸੂਏ ਵਾਸਤੇ।
ਪਹਿਲਣ ਸੀ ਤਾਜੀ, ਤਾਜੀ ਦੀ ਵੀਡੀਓ ਹੈਗੀ ਆ, ਉਹ ਭੇਜ ਦਾਂਗੇ ਆਪਾਂ WhatsApp ਤੇ।
ਹਾਂਜੀ, ਪਹਿਲਣ। ਹਾਂਜੀ, ਤਾਜੀ ਦੀ ਵੀਡੀਓ ਹੈਗੀ ਆਪਣੇ ਕੋਲ, ਭੇਜ ਦਾਂਗੇ ਆਪਾਂ, ਅਗਲੇ ਨੂੰ ਭੇਜ ਦਾਂਗੇ ਸਾਰਾ ਕੁਝ।
ਠੀਕ ਆ ਗੱਲ।
ਹਾਂਜੀ, ਇਹਦੇ ਮੇਰੇ ਕੋਲ ਤੇਰਾਂ ਕਿਲੋ ਦੁੱਧ ਰਿਹਾ ਜੀ।
ਪਹਿਲਣ ਦਾ ਦੁੱਧ ਕਿੰਨਾ ਰਿਹਾ ਗੁਰੂ ਦਾ? ਇੱਥੋਂ ਗੈਰੀ ਇਹ ਕੱਦ ਦਿਖਾ ਦੀ ਇਹਦਾ, ਨਾਲੇ ਕੱਦ ਦਾ ਆਈਡੀਆ ਹੋ ਜੂਗਾ ਇਹਦਾ ਕੱਦ ਕਿੱਡਾ ਕਾ। ਨਹੀਂ ਇਲਜ਼ਾਮ ਲੱਗਦੇ ਰਹਿੰਦੇ ਨੇ ਜ਼ਿਆਦਾਤਰ ਵੀਡੀਓ ਬਣਾਉਣ ਵਾਲਿਆਂ ਤੇ ਵੀ ਉਹ ਛੋਟੀ ਚੀਜ਼ ਨੂੰ ਵੱਡੀ ਬਣਾ ਦਿੰਦੇ ਨੇ।
ਹਾਂਜੀ ਹਾਂਜੀ
ਵੱਡੀ ਵਾਲਾ ਆਪਣੇ ਕੋਲੇ ਸਿਸਟਮ ਨਹੀਂ ਹੁੰਦਾ, ਜੈਨੂਅਨ ਹੀ ਦਿਖਾਵਾਂਗੇ ਜਿੰਨੀ ਦਿਖਾਵਾਂਗੇ।
ਹਾਂਜੀ,
ਇੱਥੋਂ ਲੰਬਾਈ ਦਿਖਾ ਦੀ ਤੇ ਤੋਰ ਦੇ ਬਾਈ ਖੋਲ ਕੇ।
ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ ਬਾਈ?
ਸਰ ਇਹਨੂੰ ਵੀਹ ਤਰੀਕ ਦੇ ਵੀਹ ਤਰੀਕ ਤੋਂ ਅੱਠਵਾਂ ਮਹੀਨਾ ਸਟਾਰਟ ਹੋ ਗਿਆ ਜੀ।
ਜਿਹੜੀ ਲੰਗੀ ਹੈ?
ਹਾਂਜੀ ਹਾਂ ਹਾਂ ਹਾਂ।
ਤੋੜ ਦੇ, ਤੋੜ ਦੇ ਇਹਨੂੰ, ਤੋੜ ਦੇ ਲੰਬੀ ਜੀ, ਇਧਰਲੇ ਬੰਨੇ ਤੋੜ ਦੇ। ਪਹਿਲਣ ਦਾ ਰਿਕਾਰਡ ਹੈਗਾ ਬਾਈ ਕਹਿੰਦਾ ਤੇਰਾਂ ਕਿਲੋ ਦਾ, ਤੇ ਅੱਠਵਾਂ ਮਹੀਨਾ ਲੱਗ ਗਿਆ ਬਾਈ ਇਹਨੂੰ।
ਵੀਹ ਤਰੀਕ ਤੋਂ ਲੱਗ ਗਿਆ ਜੀ ਅੱਠਵਾਂ ਮਹੀਨਾ ਇਹਨੂੰ।
ਠੀਕ ਆ ਗੱਲ। ਆ ਪੈਰ ਦਬਦੀ ਆ ਹਨਾ ਥੋੜਾ ਜਿਹਾ?
ਹਾਂਜੀ, ਉਹ ਫਰਸ਼ ਫੁਰਸ਼ ਕਰਕੇ ਹੋ ਜਾਂਦੀ ਮਾੜਾ ਮੋਟਾ।
ਠੀਕ ਆ ਗੱਲ। ਆ ਪੈਰ ਥੋੜਾ ਦਬਦੀ ਆ ਇਧਰਲੇ ਬੰਨਿਓ, ਉਹ ਤੁਸੀਂ ਕਰ ਚੈੱਕ ਕਰਕੇ ਲੈ ਜਾਓ ਬਾਈ ਤੋਂ, ਕੋਈ ਦਿੱਕਤ ਨਹੀਂ। ਤੇ ਚਵਾਈ ਦੀ ਕਿਵੇਂ ਕੋਲੂ ਇਹ?
ਚਵਾਈ ਦੀ ਬਹੁਤ ਟੌਪ ਦੀ ਹੈ ਜੀ।
ਠੀਕ ਆ ਗੱਲ।
ਇਹਦਾ ਚੇਪਾ ਬਣਾਈ ਖੜੀ ਜੀ ਥਣਾਂ ਦੇ ਵਿੱਚ।
ਠੀਕ ਹੈ ਗੱਲ।
ਹਾਂ।
ਆ ਚਵਾਈ ਦੀ ਬਾਈ ਕਹਿੰਦਾ ਹੈਗੀ ਆ ਸੌ ਦੀ ਸੌ, ਬਾਕੀ ਪ- ਪੈਰ ਦੇ ਥੱਲੇ ਲੱਗਿਆ ਪਿਆ ਕੁਛ ਜੀ।
ਹਾਂ ਜੀ ਹਾਂ, ਫਰਸ਼ ਕਰਕੇ ਮਾੜਾ ਜਿਹਾ।
ਠੀਕ ਹੈ ਗੱਲ।
ਆਪਣੀ ਘਰ ਦੀ ਹੈ ਜੀ ਇਹ ਤਾਂ।
ਠੀਕ ਹੈ, ਖਰੀਦੀ ਤਾਂ ਨਹੀਂ ਹੋਈ ਕਦੋਂ?
ਹੂੰ ਹੂੰ ਨਹੀਂ, ਇਹ ਖਰੀਦੀ ਹੋਈ।
ਠੀਕ ਹੈ। ਇਹ ਝੋਟੀ ਬਾਈ ਕਹਿੰਦਾ ਘਰ ਦੀ ਆ, ਸਾਰਾ ਸੂਆ ਚੋਈ ਹੋਈ ਆਪਾਂ ਨੇ। ਗੱਬਣ ਕਿਹੜੇ ਸੀਮਨ ਤੋਂ ਪਤਾ ਕੁਛ ਬਾਈ?
ਹਾਂ ਜੀ, ਸ਼ੇਰੇ ਹਿੰਦੁਸਤਾਨ ਤੋਂ ਗੱਭਣ।
ਸ਼ੇਰੇ ਹਿੰਦੁਸਤਾਨ ਜਿਹੜਾ ਸੁਰਿੰਦਰ ਸੰਸਨੀਵਾਲ ਕੋਲੇ ਆ।
ਸਨਸਨੀਵਾਲ ਵਾਲੇ ਤੋਂ। ਹਾਂ ਹਾਂ ਜੀ ਹਾਂ, ਸੀਮਨ ਵੀ ਸਟਰਾ ਮੇਰੇ ਕੋਲ ਸਾਹਮਣੇ ਪਏ ਨੇ।
ਠੀਕ ਆ। ਇਹਦੇ ਪੈਸੇ ਕਿੰਨੇ ਲੈ ਲਾਂਗੇ ਝੋਟੀ ਦੇ?
ਇਹਦਾ ਮੁੱਲ ਤਾਂ ਅੱਸੀ ਹਜ਼ਾਰ ਰੁਪਈਆ ਜੀ, ਲੈਣ ਦੇਣ ਦਾ ਫਿਕਸ ਪਝੱਤਰ ਹਜ਼ਾਰ ਰੁਪਈਆ ਦੇ ਦਾਂਗੇ ਜੀ।
ਪਚੱਤਰ ਹਜ਼ਾਰ ਦੀ ਆਪਾਂ ਦੇ ਦਾਂਗੇ।
ਹਾਂ ਜੀ।
ਇਹ ਝੋਟੀ ਬਾਈ ਕਹਿੰਦਾ ਦੇ ਦਾਂਗੇ ਪਚੱਤਰ ਹਜ਼ਾਰ ਦੀ। ਤੇ ਨੰਬਰ ਬੋਲ ਦੇ ਕੋਲ ਤੇਰਾ।
ਪਚਾਨਵੇਂ ਨੌ ਸੌ ਚੌਵੀ ਇਕਾਹਠ ਅੱਠ ਸੌ ਇਕਤਾਲੀ ਜੀ।
ਹਾਂਜੀ। ਪਚਾਨਵੇਂ ਨੌ ਸੌ ਚੌਵੀ ਇਕਾਹਠ ਅੱਠ ਸੌ ਇਕਤਾਲੀ, ਪਿੰਡ ਨੀਲੋਵਾਲ ਹਨਾ?
ਇਕਤਾਲੀ ਜੀ, ਪਿੰਡ ਨੀਲੋਵਾਲ ਜੀ, ਨੇੜੇ ਸੁਨਾਮ ਸ਼ਹਿਰ ਆ ਜੀ ਆਪਣਾ।
ਸੁਨਾਮ ਤੋਂ ਕਿੰਨੀ ਕੁ ਦੂਰ ਆ ਆਪਣਾ?
ਪੰਜ ਕਿਲੋਮੀਟਰ ਹੈ ਜੀ ਸੁਨਾਮ ਤੋਂ।
ਆ ਸੁਨਾਮ ਤੋਂ ਆ ਗਿਆ ਪੰਜ ਕਿਲੋਮੀਟਰ ਦੀ ਦੂਰੀ ਤੇ। ਇੱਕ ਤਾਂ ਤੁਹਾਨੂੰ ਆ ਝੋਟੀ ਦਿਖਾਈ ਆ ਸੱਤ ਮਹੀਨਿਆਂ ਦੀ ਗੱਭਣ ਆ, ਵੀਹ ਤਰੀਕ ਤੋਂ ਅੱਠਵਾਂ ਚੱਲਦਾ, ਤੇ ਇੱਕ ਤਾਜੀ ਬੈੜ ਦਿਖਾਈ ਆ, ਚੌਦਾਂ ਕਿਲੋ ਦੁੱਧ ਹਾਜ਼ਰਾ।
ਹਾਂ ਜੀ ਰਾਜੀ ਹਾਂ।
ਭਾਅ ਬਾਈ ਦੇ ਬਿਲਕੁਲ ਜਾਇਜ਼ ਨੇ ਮਾਰਕੀਟ ਦੇ ਹਿਸਾਬ ਨਾਲ। ਤੇ ਬਾਕੀ ਤੁਹਾਨੂੰ ਆਹ ਲਾਟ ਦਿਖਾਇਆ ਫਾਰਮ ਵਾਲਾ, ਕੁਆਲਿਟੀ ਇਹਨਾਂ ਦੀ ਵੀ ਫੁੱਲ ਓਕੇ ਦੀ ਰਿਪੋਰਟ ਹੈ। ਬਾਕੀ ਤੁਸੀਂ ਦੱਸਣੀ ਆ ਕਮੈਂਟ ਕਰਕੇ। ਇਹਨਾਂ ਚੋਂ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।